Sat shri Akaal ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੇ ਘੰਟੀ ਦੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ। ਇਸੇ ਤਰ੍ਹਾਂ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ ਅੱਜ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਇਹ nili ravi ਦੀ ਝੋਟੀ। ਸੋ ਇਸ ਦੀ ਡਿਟੇਲ ਆਪਾਂ ਤੁਹਾਡੇ ਨਾਲ ਜਰੂਰ ਸ਼ੇਅਰ ਕਰਾਂਗੇ। ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ, ਇਹ ਪਿੰਡ ਚੋਟੀਆਂ ਹੈਗਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਆ ਜਾਂਦਾ ਹੈ ਦੋਸਤੋ। ਬਾਕੀ ਦੋਸਤੋ ਜੇ ਇਸ ਆਪਾਂ nili ravi ਝੋਟੀ ਦੀ ਗੱਲ ਕਰੀਏ, ਇਹ ਇਸ ਟਾਈਮ ਦੂਜਾ ਸੂਆ ਸੂਣ ਜਾ ਰਹੀ ਆ। ਬਾਕੀ ਜਿਹੜੇ ਇਸ ਦੇ ਓਨਰ ਹਨ ਉਹ ਮਲੂਕ ਸਿੰਘ ਹੋਰੀ ਹਨ ਦੋਸਤੋ। ਜਿਹੜੇ ਨੰਬਰ ਹਨ ਉਹਨਾਂ ਦੇ ਪਚਾਨਵੇਂ ਜ਼ੀਰੋ ਚੌਦਾਂ ਛਪੰਜਾ ਛੇ ਸੌ ਬਾਹਠ, ਪਚਾਨਵੇਂ ਜ਼ੀਰੋ ਚੌਦਾਂ ਛਪੰਜਾ ਛੇ ਸੌ ਬਾਹਠ ਦੋਸਤੋ ਨੰਬਰ ਹਨ। ਤੁਸੀਂ ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਇਹ ਝੋਟੀ ਖਰੀਦ ਸਕਦੇ ਹੋ। ਦੋਸਤੋ ਇਸ ਦੇ ਜੇ ਪਹਿਲੇ ਸੂਬੇ ਦੀ ਗੱਲ ਕਰੀਏ ਤਾਂ ਤਕਰੀਬਨ ਤੇਰਾਂ ਲੀਟਰ ਇਸ ਦੀ Milk ਦੀ ਜਿਹੜੀ ਆ ਰਿਕਾਰਡਿੰਗ ਕੀਤੀ ਗਈ ਹੈ। Milk ਦੀ ਕਪੈਸਿਟੀ ਸੀਗੀ ਤੇਰਾਂ ਲੀਟਰ ਪਹਿਲੇ ਸੂਬੇ ਦੀ। ਸੋ ਇਸ ਵਾਰ ਵੀ ਇਸ ਤੋਂ ਚੰਗੀ ਉਮੀਦ ਕੀਤੀ ਜਾ ਰਹੀ ਹੈ। ਬਾਕੀ ਅੱਠ ਨੂੰ ਦਿਨ ਪੂਰੇ ਹਨ ਦੋਸਤੋ, ਅੱਠ ਦਸੰਬਰ ਨੂੰ ਇਸ ਦੇ ਦਿਨ ਪੂਰੇ ਹਨ। ਬਾਕੀ ਚਾਹਵਾਨ ਵੀਰ ਉਹ ਝੋਟੀ ਜ਼ਰੂਰ ਖਰੀਦ ਸਕਦੇ ਹਨ। ਬਾਕੀ ਵਾਈਟਨੈਸ ਤੁਸੀਂ ਦੇਖ ਸਕਦੇ ਹੋ ਥੋੜ੍ਹੀ ਜਿਹੀ ਜ਼ਿਆਦਾ ਹੈਗੀ ਇਸ ਝੋਟੀ ਦੇ ਵਿੱਚ। ਬਾਕੀ ਦੁੱਧ ਵਿੱਚ ਇਹ ਕਾਫੀ ਜ਼ਿਆਦੀ ਵਧੀਆ ਹੈਗੀ ਆ। ਸਿੰਗ ਸੁੰਗ ਕਾਫੀ ਜ਼ਿਆਦਾ ਵਧੀਆ ਹੈ, ਖੁੱਲ੍ਹਾ ਸਿੰਗ ਆ, ਕਾਫੀ ਜ਼ਿਆਦਾ ਸੋਹਣਾ, ਅੱਖ ਉੱਖ ਕਾਫੀ ਜ਼ਿਆਦਾ ਸੋਹਣੀ ਆ। ਬਾਕੀ ਨਿਸ਼ਾਨ ਜਿਹੜੇ ਹਨ ਉਹ ਓਵਰ ਹੈਗੇ ਆ, ਤੁਸੀਂ ਉਹ ਦੇਖ ਸਕਦੇ ਹੋ। ਮੁੱਲ ਦੋਸਤੋ ਬਿਆਸੀ ਹਜ਼ਾਰ ਰੁਪਈਆ ਬਾਈ ਹੋਰੀ ਡਿਮਾਂਡ ਕਰਦੇ ਹਨ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।